ਫਗਵਾੜਾ ਦੇ ਬੱਸ ਅੱਡਾ ਇੰਚਾਰਜ ਸੰਜੀਵ ਖੰਨਾ ਬੱਸ ਸਟੈਂਡ ਦੇ ਵਿਕਾਸ ਲਈ ਵਧੀਆ ਕੋਸ਼ਿਸ਼ਾਂ ਕਰ ਰਹੇ ਹਨ, ਜਿਨ੍ਹਾਂ ਨੇ ਬੱਸ ਅੱਡੇ ਦੇ ਆਲੇ ਦੁਆਲੇ ਪੱਕੇ ਗੇਟ ਲਗਵਾਉਣ ਲਈ ਸਰਕਾਰ ਅਤੇ ਪੈਪਸੂ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਹੈ ਕਿ ਗੇਟ ਲੱਗਣ ਨਾਲ ਬੱਸ ਸਟੈਂਡ ਅੰਦਰ ਆਉਣ ਵਾਲੇ ਵਾਹਨਾਂ ਤੇ ਰੋਕ ਲੱਗੇਗੀ ਅਤੇ ਅੱਡੇ ਤੇ ਹੋਣ ਵਾਲੀਆਂ ਦੁਰਘਟਨਾਵਾਂ ਤੋਂ ਵੀ ਬਚਾਅ ਰਹੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕਹਿ ਰਹੇ ਹਨ ਬੱਸ ਅੱਡਾ incharge Sanjeev Khanna. PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਸੰਜੀਵ ਖੰਨਾ।
ਤੇ ਬੱਸ ਸਟੈਂਡ ਤੇ ਕੀ ਪੋਸਟ ਤੁਹਾਡੀ ਕੀ ਆ?
ਮੈਂ ਜੀ ਇੰਸਪੈਕਟਰ ਆਪਣੇ MSI Phagwara bus stand incharge.
PRTC Phagwara ਵੱਲੋਂ ਬੱਸ ਸਟੈਂਡ ਦੇ ਸੁਧਾਰ ਲਈ ਕੀ ਪ੍ਰਯਤਨ ਕੀਤੇ ਜਾ ਰਹੇ ਆ?
ਅਸੀਂ ਪ੍ਰਯਤਨ ਸਾਡੇ ਇਹ ਆ ਜੀ, ਜਿੱਦਾਂ ਆਪਣੇ ਸਾਨੂੰ CM ਸਾਹਿਬ ਵੱਲੋਂ ਲੈਟਰ ਆਈ ਹੋਈ ਹੈ, ਅਸੀਂ ਕਈ ਚੀਜ਼ਾਂ ਮੁੱਖ ਰੱਖਦੇ ਹੋਏ ਜਿੱਦਾਂ ਬੱਸ ਸਟੈਂਡ ਨੂੰ ਖੁੱਲ੍ਹਾ ਕੀਤਾ ਜਾਵੇ ਔਰ ਜਿਹੜਾ ਕੰਮ ਹੋਣੇ ਵਾਲੇ ਆ, ਜਿਸ ਤਰ੍ਹਾਂ ਗੇਟ ਸਾਡੇ ਹੈਗੇ ਕਿੰਨੇ ਹੀ, ਇਹਨੂੰ ਇਨ ਆਊਟ ਗੇਟ ਕੀਤਾ ਜਾਵੇ ਔਰ ਇਹਨਾਂ ਚੀਜ਼ਾਂ ਨੂੰ ਅਸੀਂ ਲੈਟਰ CM ਸਾਹਿਬ ਦੇ ਦਫ਼ਤਰ ਭੇਜੀ ਹੋਈ ਆ। ਹੁਣ ਦੇਖੋ ਕਦੋਂ ਉਹਨਾਂ ਦਾ ਜਵਾਬ ਆਉਂਦਾ ਔਰ ਕਦੋਂ ਸਾਨੂੰ ਗ੍ਰਾਂਟ ਮਿਲਦੀ ਹੈ ਔਰ ਜਲਦੀ ਤੋਂ ਜਲਦੀ ਇਹ ਕੰਮ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਜਿਹੜੀ ਇੱਕ ਦੇਖੇ ਲੋਕਾਂ ਨੂੰ ਕਾਫੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਕਿ ਜਿਹੜੀਆਂ ਬਾਹਰ ਬੱਸਾਂ ਖੜ੍ਹਦੀਆਂ, ਲੋਕਾਂ ਨੂੰ ਲੰਘਣ ਨੂੰ ਵੀ ਦਿੱਕਤ ਹੋ ਰਹੀ ਹੈ। ਕੀ ਉਹ ਬੱਸਾਂ ਬਾਹਰ ਖੜ੍ਹਨੀਆਂ ਅਲਾਊਡ ਹੈਗੀਆਂ ਕਿ ਜਾਂ ਅੰਦਰ ਨਹੀਂ ਆਪਣੇ ਅਲਾਊਡ?
ਸਰ ਜੀ, ਇਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਮੈਂ ਆਪ ਜੀ ਨੂੰ ਦੱਸਿਆ ਵੀ ਬੱਸ ਸਟੈਂਡ ਥੋੜ੍ਹਾ ਤੰਗ ਹੈ ਸਾਡਾ, ਵੀ ਜਦੋਂ ਇਹ ਬੱਸ ਸਟੈਂਡ ਦੀ ਲੈਟਰ ਅਸੀਂ CM ਸਾਹਿਬ ਨੂੰ ਭੇਜੀ ਹੋਈ ਹੈ, ਸਾਡੇ ਵੱਲੋਂ ਪਟਿਆਲੇ ਮੁੱਖ ਦਫ਼ਤਰ ਵੱਲੋਂ ਲੈਟਰ ਆਈ ਹੋਈ ਹੈ, ਇਹ ਅਸੀਂ ਬੱਸ ਸਟੈਂਡ ਖੁੱਲ੍ਹੇ ਕਰਨ ਦੀ ਲੈਟਰ ਭੇਜ ਦਿੱਤੀ ਹੈ। ਔਰ ਜਿਸ ਤਰ੍ਹਾਂ ਸਾਡੇ ਇਹ ਕੰਮ ਸ਼ੁਰੂ ਹੋ ਜਾਊਗਾ, ਬੱਸ ਸਟੈਂਡ ਖੁੱਲ੍ਹਾ ਹੋ ਜਾਊਗਾ, ਤਾਂ ਇਹ ਬੱਸਾਂ ਜਿਹੜੀਆਂ ਬਾਹਰ, ਕੁਝ ਬੱਸਾਂ ਬਾਹਰ ਖੜ੍ਹੀਆਂ, ਉਹ ਅੰਦਰ ਆ ਕੇ ਆਊਟ ਹੋ ਕੇ ਜਾਇਆ ਕਰੂਗੀਆਂ।
ਭੇਜਣ ਨੂੰ ਕਿੰਨਾ ਚਿਰ ਹੋ ਗਿਆ ਜੀ?
ਲੈਟਰ ਨੂੰ ਸਰ ਮਹੀਨਾ ਡੇਢ ਮਹੀਨਾ ਹੋ ਗਿਆ ਸਾਡੀ।
ਸਰ, ਕੋਈ ਜਵਾਬ ਵਗੈਰਾ ਆਇਆ ਕੋਈ?
ਆ ਜਾਣਾ ਬਸ, ਜਦੋਂ ਜਲਦੀ ਜਲਦੀ ਆ ਕੇ ਤਾਂ ਕੰਮ ਸ਼ੁਰੂ ਹੋ ਜਾਊਗਾ ਜੀ।
ਸਰ, ਜਿਹੜੇ ਤੁਸੀਂ ਕਹਿ ਰਹੇ ਗੇਟ ਲੱਗਣੇ ਜੀ।
ਜੀ।
ਸਰ, ਗੇਟ ਲੱਗਣ ਨਾਲ ਕੀ ਲਾਭ ਕੀ ਬੱਸ ਸਟੈਂਡ ਨੂੰ, ਆਪਾਂ ਗੇਟ ਦੀ ਗੱਲ ਕਰੀਏ ਤਾਂ?
ਸਰ, ਗੇਟ ਲੱਗਣ ਨਾਲ ਬਹੁਤ ਹੀ ਲਾਭ ਹੋਊਗਾ, ਆਮ ਜਨਤਾ ਨੂੰ ਵੀ ਲਾਭ ਹੋਊਗਾ। ਜਿਸ ਤਰ੍ਹਾਂ ਕੋਈ ਪ੍ਰਾਈਵੇਟ ਸਾਧਨ, ਕੋਈ ਹੋਰ ਵਾਹੀਕਲ, ਜਿਸ ਤਰ੍ਹਾਂ ਇੱਧਰ ਗੇਟ ਨਹੀਂ ਹੈ, ਇੱਧਰਲੀ ਸਾਈਡ, ਇੱਧਰਲੀ ਸਾਈਡ ਕੋਈ ਪ੍ਰਾਈਵੇਟ ਸਾਧਨ, ਟੈਂਪੂ ਛੋਟਾ ਆ ਜਾਂਦੇ ਆ ਔਰ ਇਹਦੇ ਵਿੱਚ ਦੁਰਘਟਨਾ ਹੋਣ ਦਾ ਵੀ ਖਤਰਾ ਵੱਧ ਜਾਂਦਾ ਹੈ। ਜਦੋਂ ਆਪਣੇ ਗੇਟ ਲੱਗ ਗਏ, ਇੱਕ ਤਾਂ ਕੋਈ ਬਾਈਕ ਨਹੀਂ ਅੰਦਰ ਆਊਗੀ ਔਰ ਕੋਈ ਜਿਹੜੇ ਵੀ ਆਟੋ ਛੋਟੇ ਆਉਂਦੇ ਆ, ਟੈਂਪੂ ਵਗੈਰਾ, ਉਹ ਵੀ ਬੰਦ ਹੋ ਜੂਗੇ ਔਰ ਸਵਾਰੀ ਨੂੰ ਵੀ ਬੜੀ ਪਰੇਸ਼ਾਨੀ ਤੋਂ ਇੱਕ ਰਾਹਤ ਮਿਲੂਗੀ। ਉਹ ਵੀ ਸਹੀ ਆਪਣੇ ਜਿਸ ਤਰ੍ਹਾਂ ਬੱਸ ਬੱਸ ਸਟੈਂਡ ਖੁੱਲ੍ਹਾ ਹੋਊਗਾ ਪੰਜਾਬ ਸਰਕਾਰ ਵੱਲੋਂ ਤੇ ਬੱਸ ਅੰਦਰ ਆਊਗੀ ਔਰ ਸਵਾਰੀ ਆਪਣੀ ਸੇਫ ਨਾਲ ਉੱਥੇ ਬੱਸ 'ਤੇ ਬੈਠ ਸਕਦੀ।
ਤੇ ਸਰ, ਇੱਕ ਦੇਖਿਆ ਗਿਆ ਬੱਸ ਸਟੈਂਡ ਦੇ ਵਿੱਚ ਜਿਹੜੇ ਬੂਥ ਬਣੇ ਹੋਏ ਜੀ ਬੈਠਣ ਵਾਸਤੇ PRTC ਵੱਲੋਂ, ਸਰ ਉੱਥੇ ਦੇਖਿਆ ਉੱਥੇ ਕੋਈ ਵੀ ਆਪਣਾ ਮੁਲਾਜ਼ਮ ਨਹੀਂ ਹੈ, ਕੋਈ ਉੱਥੇ ਆਪਣਾ ਕੋਈ ਬੰਦਾ ਨਹੀਂ ਹੈ ਸਰ, ਵਜ੍ਹਾ ਕੀ ਹੈ?
ਸਰ, ਇੱਕ ਤਾਂ ਬੂਥ ਜਿਸ ਤਰ੍ਹਾਂ ਸਾਡਾ ਜਿਹੜਾ ਇਹ ਅੱਡਾ ਫੀਸ ਵਾਲਾ ਹੈਗਾ ਆ ਠੇਕਾ, ਇਹ ਹੈਗਾ ਠੇਕੇਦਾਰ ਦਾ, ਇਹ ਠੇਕੇ 'ਤੇ ਅਸੀਂ ਦਿੱਤਾ ਹੋਇਆ। ਪਰ ਜਦੋਂ ਸਾਡੇ ਕੋਲ ਇਹਨਾਂ ਦਾ ਟੈਂਡਰ ਖਤਮ ਹੋ ਜਾਂਦਾ ਹੈ ਤਾਂ ਜਦੋਂ ਆਪਣੇ ਕੋਲ ਆ ਜਾਂਦਾ, ਫਿਰ ਕੁਛ ਸਟਾਫ ਵੀ ਤੁਹਾਡੇ ਥੋੜ੍ਹਾ ਘੱਟ ਹੈ, ਜੋ ਕਿ ਜਦੋਂ ਸਟਾਫ ਸਾਡੇ ਕੋਲ ਪੂਰਾ ਹੋ ਜਾਊਗਾ, ਅੱਡਾ ਫੀਸ ਆਪਣੇ ਕੋਲ ਆ ਜਾਊਗੀ, ਤਾਂ ਫਿਰ ਅਸੀਂ ਇਹ ਪੰਜਾਬ ਸਰਕਾਰ ਨੂੰ ਜੇ ਨਵਾਂ ਬੱਸ ਸਟੈਂਡ ਬਣ ਗਿਆ ਤਾਂ ਆਪਾਂ ਉੱਥੇ ਬੂਥ 'ਤੇ ਬੰਦੇ ਬਿਠਾਵਾਂਗੇ।
ਤੇ ਸਰ, ਇੱਕ ਚੀਜ਼ ਹੋਰ ਦੇਖੀ, ਜਿਹੜੇ ਕੈਮਰੇ ਲੱਗੇ ਹੋਏ, ਕੈਮਰੇ ਨਹੀਂ ਚੱਲਦੇ।
ਕੈਮਰੇ ਤਾਂ ਸਰ ਉਹਨਾਂ ਲਈ ਅਸੀਂ ਨਵੀਂ ਪ੍ਰਪੋਜ਼ਲ ਆਪਾਂ ਪਟਿਆਲੇ ਹੈੱਡ ਆਫਿਸ ਨੂੰ ਭੇਜੀ ਹੋਈ ਹੈ ਤੇ ਜਲਦੀ ਤੋਂ ਜਲਦੀ ਉਹ ਮੇਰੇ ਖਿਆਲ ਦੇ ਵਿੱਚ ਲੈਟਰ ਆਪਾਂ ਨੂੰ ਆਊਗੀ, ਉਹਦਾ ਜਵਾਬ ਮਿਲੂਗਾ।